ਹਾਂਜੀ ਯਾਰ, ਕੀ ਹਾਲ ਚਾਲ ਹਰੇ ਦੋਸਤਾਂ ਮਿੱਤਰਾਂ, ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਅੱਜ ਦਾ ਵਲੌਗ ਬੜਾ ਗਾਡਰ ਹੋਣ ਵਾਲਾ, ਉਹ ਤੁਹਾਨੂੰ ਦੱਸਦਾ ਮੈਂ ਕਿਉਂ। ਆਹ ਫੜ ਲਏ ਆਪਾਂ ਬਦਾਮ ਵਾਲੇ ਜਾਨਵਰ ਜਾਲ ਚ ਪਾਲੇ, ਜਿਹੜੇ ਇਧਰੋਂ ਵੀ ਦੋ ਤਿੰਨ ਫੜਨੇ ਉਹ ਵੀ ਚੱਕ ਲਗੇ। ਤੇ ਤੇ ਫਿਰ ਬਾਈ ਬੱਚਿਆਂ ਦੇ ਲਾਉਣਾ ਅੱਜ ਰੰਗ, ਤਾਂ ਕਰਕੇ ਵਲੌਗ ਐਂਡ ਹੋਣ ਵਾਲਾ। ਦੋ ਤਾਂ ਆ ਬੈਠੇ, ਇੱਕ ਹੈਲੀਕਾਪਟਰ, ਇੱਕ ਕਾਲਸਰੀ ਤੇ ਇੱਕ ਉਹ ਬੱਚਾ ਬੈਠਾ, ਬਸ ਤਿੰਨ ਕੀ ਆ ਇਹ। ਲਓ ਬਾਈ, ਆਹ ਤਿੰਨੇ ਜਾਨਵਰ ਆਪਾਂ ਫੜ ਲਏ ਤੇ ਇਹਨਾਂ ਨੂੰ ਰੱਖਤੀ ਟਰੇ, ਇਹ ਦਾਣੇ ਖਾ ਲੈਣਗੇ। ਤੇ ਰੱਤੇ ਦੇ ਤੇ ਦੋ ਚੱਟੇ ਬੱਚਿਆਂ ਦੇ ਭਾਪੇ ਕੋਲ ਚੱਲਦੇ ਆ, ਉੱਥੇ ਚੱਲ ਕੇ ਰੰਗ ਲਾ ਕੇ ਲਿਆਉਂਦੇ ਇਹਨਾਂ ਦੇ। ਚਲੋ ਵੀ ਚਲੋ ਵੀ ਚਲੋ ਵੀ ਚਲੋ। ਓਏ ਓਏ ਓਏ, ਕਿੱਧਰ ਲੱਤ ਫਸ ਗਈ? ਚੱਲ ਬਾਹਰ, ਚੱਲ ਚੱਲ ਚੱਲ। ਚਲੋ ਬਾਈ, ਆਹ ਟਰੇ ਉਧਰਲੇ ਖੁੱਡੇ 'ਚ ਰੱਖ ਦਈਏ ਆਪਾਂ। ਲਓ ਓਏ, ਖਾ ਲਓ। ਤੇ ਬਾਈ ਆਹ ਕਬੂਤਰੀ ਨੇ ਕੱਢ ਲਿਆ ਬੱਚਾ, ਆਹ ਦੇਖ ਲਓ। ਤੇ ਇਹਨਾਂ ਨੂੰ ਕੁੱਜੀ ਭਰ ਕੇ ਰੱਖ ਦਈਏ। ਲਓ ਬਾਈ, ਇੱਧਰ ਵੀ ਲੋਕ ਲਾਤਾ, ਇੱਧਰ ਵੀ ਦਾਣੇ ਦੂਣੇ ਰੱਖਤੇ, ਇਹਨਾਂ ਨੂੰ ਲੈ ਚੱਲ ਗਏ ਥੱਲੇ। ਲਓ ਵੀ ਚਲੋ ਸ਼ੁਰੂ, ਭੱਜ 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 ਭੱਜੋ। ਦੇਖੀ ਦੇਖੀ ਦੇਖੀ, ਆਹ ਦੇਖੋ ਕਿਵੇਂ ਮਾਸੂਮ ਜਾ ਭੱਜ। ਓਏ ਆਪਾਂ ਨੂੰ ਕੀ ਆ, ਵੜ ਜਾ ਇੱਧਰ, ਵੜ ਜਾ, ਚੱਲ ਤੈਨੂੰ ਫੜ ਤਾਂ ਫਿਰ ਵੀ ਲੈਣਾ ਹੀ ਆ, ਇੱਧਰ ਆ ਜਾ, ਚੱਲ ਇੱਥੇ ਕਬੂਤਰਾਂ ਦੇ ਨਾਲ ਹੀ। ਲਓ ਬਾਈ, ਇਹਨਾਂ ਨੂੰ ਰੱਖਦੇ ਆ ਸਾਰਿਆਂ ਨੂੰ ਬਦਾਮ। ਤੇ ਬਾਈ ਆਹ ਰੰਗ ਤੁਹਾਨੂੰ ਮੈਂ ਚੈੱਕ ਕਰਾਉਣਾ, ਇੱਕ ਤਾਂ ਪੱਲਾ ਫੜ ਕੇ ਹਨਾ, ਇਹਨੂੰ ਨਾ ਹੈ ਨਹੀਂ ਗੱਲ ਕਰ। ਰੰਗ ਬਾਈ ਬਾਹਲੇ ਗਾਡਰ ਗਾਡਰ ਲਾਏ ਆ। ਤੇ ਤਿੰਨ ਬੱਚਿਆਂ ਦੇ ਅੱਜ ਲਾਉਣੇ ਆ, ਉਹ ਭਾਪੇ ਕੋਲ ਲੈ ਕੇ ਚੱਲਦੇ, ਪਹਿਲਾਂ ਇਹਨਾਂ ਨੂੰ ਬਦਾਮ ਪਾ ਚੱਲ ਗਏ। ਟਰੇ ਚੱਕਾਂ ਮੈਂ ਕਿੱਥੇ ਵੱਡੀ, ਆਹ ਦੇ ਬਾਈ। ਹੂੰ ਹੂੰ ਲਓ ਵੀ, ਹੱਲਾ ਵਿੱਚ ਪੈਰ ਨਾ ਬਾਬਾ ਗਲੀ ਮਚਾਉਂਦੇ ਤੁਸੀਂ। ਖਾ ਲਓ ਖਾ ਲਓ ਖਾ ਲਓ, ਇੱਧਰ ਹੋ ਕੇ ਖਾ ਲਾ, ਟੇਢਾ ਜਿਹਾ ਪੈਰ ਵਿੱਚ ਵਾੜੀ ਫਿਰਦਾ ਲੱਗਦਾ ਵੇ, ਇੱਧਰ ਕੱਢ ਲਾ ਬਾਹਰ। ਬਾਈ ਆਹ ਜਿਹੜਾ ਪੱਲੇ ਵਾਲਾ ਨਾ, ਆਹ ਦੇਖੋ ਇੱਧਰ, ਆਹ ਬਗਲ ਸੀ, ਆਹ ਦੇ ਆਹ ਦੇ ਆਹ ਦੇ ਰੰਗ ਖੋਲਦਾ ਨਾ, ਆਹ ਦੇਖੋ ਇੱਧਰ ਕਿੰਨਾ ਗਾਡਰ ਲੱਗਦਾ ਇਹਦੇ। ਆਹ ਵੀ ਤੁਹਾਨੂੰ ਮੈਂ ਚੱਕ ਕੇ ਦਿਖਾਉਣਾ, ਲਾ ਦੇਖੋ ਇੱਧਰ ਫਿਰ, ਠੀਕ ਆ। ਤੇ ਦੂਜੇ ਦੇ ਆਪਾਂ ਕੀਤੇ ਵੇ ਆ, ਇੱਕ ਪਾਸੇ ਝਾਲਰ, ਦੂਜੇ ਪਾਸੇ ਦੇ ਸਾਤਾ, ਆਹ ਇਹਦੇ ਨਾਲ ਹੀ ਖਾਈ ਜਾਂਦਾ ਉਹ ਵੀ। ਮਾੜਾ ਜਿਹਾ ਦਿਖਾ ਦਿੰਦਾ ਤੁਹਾਨੂੰ ਜੇ ਇੱਧਰ ਉੱਧਰ ਹੋ ਗਿਆ ਨਾ। ਆਹ ਵੇ, ਆਹ ਸਾਤਾ ਕੀਤਾ ਵਾ, ਠੀਕ ਹੈ ਜੀ। ਝਾਲਰ ਵੀ ਦਿਖਾਉਣਾ, ਇੱਧਰ ਖਾ ਲਾ।
ਇਹ ਤਾਂ ਭਰਾਵਾ ਦੇਖੋ ਬਈ, ਜਲਦੀ ਜਲਦੀ ਝਾਲਰ ਦੇਖੋ ਕਿੰਨੀ ਗਾਡਰ ਉੜਦੇ ਬਈ, ਬਾਹਲੇ ਗਾਡਰ ਲੱਗਦੇ ਆ। ਲਓ ਵੀ ਕਣਕ ਖਾ ਲਓ। ਲਓ ਬਈ ਕਣਕ ਵੀ ਰੱਖਤੀ, ਹੁਣ ਆਪਾਂ ਬੱਚੇ ਪਾਉਂਦੇ ਪਿੰਜਰੇ 'ਚ ਤੇ ਚੱਲਦੇ ਆਂ ਭਾਪੇ ਲਈ ਨੂੰ। ਲਓ ਵੀ ਬਾਈ, ਬੱਚੇ ਚੱਕ ਕੇ ਭਾਪੇ ਕੋਲੇ ਪਹੁੰਚ ਗਏ ਆਪਾਂ। ਆਹ ਲਓ ਬੱਚੇ ਬੈਠੇ ਤਿੰਨੇ, ਪਾਪਾ ਕਬੂਤਰ ਲਾਈ ਜਾਂਦਾ ਜਿਹੜੇ ਉੱਡ ਕੇ ਆਏ ਆ, ਤਿੰਨ ਚਾਰ ਚੀਨਾ ਕੰਡ ਵਾਲੇ ਦੋ, ਬਾਕੀ ਉੱਡੇ ਫਿਰਦੇ ਆ। ਆਹ ਲਿਆਂਦਾ ਬਾਈ ਸਾਰਾ ਸਮਾਨ, ਥਿੰਨਰ ਆ ਗੁਲਾਬੀ ਰੰਗ ਵਾਲੀ, ਤੇ ਆਹ ਲਿਆਂਦੀ ਖਾਲੀ ਇੱਧਰ ਬੋਤਲ ਜਲ ਜੀਰੇ ਵਾਲੀ, ਲਾਹੌਰੀ ਜੀਰਾ, ਇਹਦੇ 'ਚ ਪਾਉਂਦੇ ਆਪਾਂ ਹਰਾ ਰੰਗ, ਤੇ ਆਹ ਬਾਈ ਕਾਟਨ। ਸਾਰਾ ਸਮਾਨ ਲੈ ਆਂਦਾ। ਬੱਚੇ ਆਹ ਵੇਖੋ ਇੱਧਰ ਦਿਖਾਉਂਦੇ ਤੁਹਾਨੂੰ ਪੂਰੇ ਤਕੜੇ ਬੱਚੇ ਤਿੰਨੇ। ਆਹ ਦੇ
ਰਾ ਤੂੰ ਰੰਗ ਕਰਾ।
ਬਣਾਉਣਾ ਬਣਾਉਣਾ ਲੈ ਬਈ ਰੰਗ ਬਣਾ ਲਈਏ। ਲਓ ਬਈ ਕਰ ਲਿਆ ਰੈਡੀ ਰੰਗ ਆਪਾਂ। ਆਹ ਤਾਂ ਯਾਰ ਜਿਹੜਾ ਹਰਾ ਕਹਿੰਦੇ, ਹਰਾ ਵੀ ਗੁਲਾਬੀ ਨਿਕਲਿਆ। ਦੇਖ ਲਓ ਕੀ ਹਾਲ ਹੋ ਗਿਆ। ਲੈ ਜੈਸੇ ਰੌਂਡੇ ਪੀਲੇ ਦਾ ਰੰਗ ਨੇ। ਪਾਪਾ ਕਹਿੰਦਾ ਇਹਦੇ ਵੀ ਲਾਉਣਾ ਚੀਨੇ ਇਹਦੇ, ਇਹ ਦੀਂਦਾ ਨੀਗਾ।
ਲੈ ਫਿਰ।
ਲਓ ਜੀ ਦੱਸ ਦੇ।
ਹਾਂ, ਸਿੱਧਾ ਹੀ ਕਰਦੇ ਬਸ। ਹਾਂ, ਬਸ ਬਸ ਬਹੁਤ।
ਆਹ ਕਰਤਾ ਵੀ ਗੁਲਾਬੀ ਟੂਸਾ ਰਹਿ ਗਿਆ ਮਾੜਾ ਜਿਹਾ। ਰੁਕ ਜਾ ਰੁਕ ਜਾ ਰੁਕ ਜਾ, ਚੱਕੋ ਜੀ ਖੋਲੀ ਪੱਲਾ ਜਿਹਾ ਮਾੜਾ ਜਿਹਾ। ਹੂੰ ਬਸ ਛੱਡ ਦੇ, ਓਕੇ ਆ। ਵੇਖੀ ਕਿੰਨਾ ਗਾਡਰ ਲੱਗਦਾ। ਹੋਰ ਵੀ ਦੇਖ ਲੈ ਹੁਣ ਤਾਂ, ਜਿਹਦੇ ਫਿੱਕੇ ਜੇ ਨਾ ਵੀ ਕੱਲਾ ਘੰਟੇ ਦੀ ਪੂਛ ਜੀ ਸਾਰੀ ਕਰਨੀ ਤਾਂ ਕਰਦੇ।
ਨਹੀਂ ਜੀ।
ਆਹੋ, ਮੁੜ ਕੇ ਉੱਚੇ ਗਏ ਦੀਂਦੇ ਨਹੀਂ ਯਾਰ, ਇਹ ਫਿੱਕੀ ਹੋਈ ਵੀ ਇਹਦੀ
ਬਾਹਰ ਨਹੀਂ ਫਿਰ ਨਿਕਲੇ ਨਾ।
ਤੇ ਲਪੇੜਾ
ਪਾਣੀ ਬਾਹਰ ਹੈ।
ਸਾਰ ਕੋਈ ਕਰਦੇ ਦੀ। ਹੂੰ ਹੂੰ
ਨੇਰੀ ਨੇ ਚੱਕਤਾ। ਨੇਰੀ ਹੈ ਹੀ ਬਹੁਤ ਸੀ ਉਹਦੇ।
ਹਾਂ ਬਹੁਤ ਸੀ।
ਇਹ ਤਾਂ ਬਣ ਗਿਆ ਨਮਨ ਸਿਓ।
ਪੂਰਾ ਗਾਡਰ ਬਣ ਗਿਆ।
ਪੱਗ ਬੰਨ ਲਈ ਆ ਗੁਲਾਬੀ।
ਦੇਖੋ ਬਾਈ ਕਿੰਨਾ ਗਾਡਰ ਲੱਗਦਾ ਰੰਗ। ਚੱਕੀ ਤਾਂ ਮੜਾ। ਵਾਹ ਠੀਕ ਆ, ਰਹਿ ਤਾਂ ਨਹੀਂ ਗਿਆ ਕਦੇ?
ਲੋ ਭਰਾਵੋ ਤਾਂ
ਹਾਂ, ਇਹ ਕਾਂਤਾ ਕਰਦੇ ਤਿੰਨ ਤਿੰਨ ਦੋਨੇ ਪਾਸੇ ਦੀਆਂ।
ਯੈਸ।
ਹੂੰ ਬਈ ਦੋਨੇ ਕਾਂਤਾ ਕਰਾਂਗੇ ਇਹਦੀਆਂ ਗੁਲਾਬੀ ਤੇ ਥੋੜੀ ਜਿਹੀ ਤੌਰੀ।
ਏ ਫੜੀ ਫੜੀ ਢੰਡੋ ਰੋੜ ਗਈ।
ਲਓ ਜੀ, ਦੂਜੇ ਪਾਸੇ ਦਾ ਵੀ ਚੱਕ ਤਾਂ ਕਰਤੀਆਂ ਕੰਨੀਆਂ। ਲਓ ਬਈ ਰੱਤੇ ਦੇ ਰੰਗ ਲਾਉਣ ਲੱਗੇ,
ਠਹਿਰ ਦੀ
ਥੋੜੇ ਥੋੜੇ ਟੂਸੇ ਤੇ ਪੂਛ
ਇੱਕੋ ਜਿਹੇ ਕਰੀ ਚੰਗਾ ਪੂਛ ਵੀ ਤੇ ਪੂਛ ਇੱਧਰ ਲਗਾਤਾ।
ਟੂਸੇ ਵੀ। ਲਓ ਬਈ ਆ ਬੱਚੇ ਦੇ ਮਾਰਤਾ ਆਪਾਂ ਸਾਤਾ। ਵੇਖੋ ਬਈ ਦੋਨੇ ਬੱਚੇ ਲੈ ਕੇ ਚੱਲਦੇ ਇਹਨਾਂ ਨੂੰ ਘਰੇ ਬੰਨ੍ਹਦੇ ਆ ਛਤਰੀ ਤੇ। ਕਰਤਾ ਰੰਗ, ਟੂਸੇ ਪੂਛ ਕਰਤੀ ਰੱਤੇ ਦੀ ਤੇ ਇਹਦੇ ਕਰਤੀਆਂ ਕਾਂਤਾਂ ਤੇ ਛੋਟੇ ਬੱਚੇ ਦੇ ਮਾਰਤਾ ਸਾਤਾ। ਓਕੇ ਰਿਪੋਰਟਾਂ। ਉਹ ਵੀ ਬਾਈ ਉੱਪਰ ਆ ਗਏ ਆਪਾਂ, ਸ਼ਾਮ ਦਾ ਟਾਈਮ ਹੋ ਗਿਆ ਤੇ ਚੜ੍ਹਦੀ ਵਾਲੇ ਪਾਸੋਂ ਛਿਪਦੀ ਵਾਲੇ ਪਾਸੇ ਸੂਰਜ ਆ ਗਿਆ। ਹਾਂ ਇੱਥੇ ਪਾ ਦਈਏ ਇਹਨਾਂ ਨੂੰ। ਆ ਜਾਓ ਬਾਹਰ, ਭੱਜੋ ਭੱਜੋ ਭੱਜੋ, ਖਾ ਲਓ। ਤੇ ਬਾਕੀ ਇਹਨਾਂ ਦਾ ਰਾਸ਼ਨ ਹੋਰ ਵੀ ਬਹੁਤ ਆ ਬਾਈ। ਇੱਥੇ ਕੁੰਡਾ ਅੰਦਰ ਰੱਖ ਦਿੰਦੇ ਹੁੰਦੇ ਆ, ਧੋ ਕੇ ਭਰ ਦਈਏ। ਅੰਡਾ ਉਂਡਾ ਤਾਂ ਨਹੀਂ ਦਿੱਤਾ, ਪਰ ਮੁਰਗੇ ਬਣੇ ਇਹਨਾਂ ਨੇ ਕਾਹਦਾ ਅੰਡਾ ਦੇਣਾ। ਤੇ ਬੱਚੇ ਬਈ ਚੱਲ ਕੇ ਬੰਨ੍ਹਦੇ ਹੁਣ, ਹਵਾ ਚੱਲਦੀ ਹੈ। ਲੋ ਬਾਈ ਕੁੰਡਾ ਭਰਤਾ ਤਾਜੇ ਪਾਣੀ ਦਾ ਇਹਨਾਂ ਨੂੰ, ਬਾਕੀ ਆ ਠੰਡਾ ਕਰਤਾ। ਆਹ ਪਈਆਂ ਛਤਰੀਆਂ ਚੱਕਦੇ ਆਂ ਤੇ ਚਲੋ ਜੀ। ਲਓ ਜੀ, ਛਤਰੀਆਂ ਲੱਗੀਆਂ ਲਾ ਦੋਨੇ, ਤੇ ਜਾਨਵਰ ਤੇ ਹਜੇ ਨਹੀਂ ਬੰਨੇ, ਬੰਨ ਕੇ ਫਿਰ ਮਿੰਟੋ ਮਿੰਟੀ। ਇੱਕ, ਦੋ, ਤਿੰਨ, ਆ ਲਓ ਜੀ ਬੰਨਤੇ। ਹੁਣ ਬਿਠਾਈਏ ਬੱਚੇ ਆਪਾਂ ਕੱਲੇ ਕੱਲੇ ਕਰਕੇ। ਚੱਲ ਰੱਤੇ, ਇਹ ਬਈ ਇਹ ਫ੍ਰੀ ਮਾਈਂਡ ਬੱਚਾ, ਇਹਨੂੰ ਬਸ ਐ ਕੋਈ ਟੈਨਸ਼ਨ ਨਹੀਂ। ਹੱਲ ਆਹ ਕੰਮ ਇਹਦੇ ਕੋਲੇ, ਠੀਕ ਆ। ਚਲੋ ਜੀ, ਅਗਲਾ ਬੱਚਾ ਇਹ ਕਿੱਧਰ ਗਿਆ, ਕਿੱਧਰ ਗਿਆ? ਆਹ ਦੇਖੋ ਸਾਤੇ ਵਾਲਾ ਬੱਚਾ। ਇਹਨਾਂ ਨੂੰ ਪਾਣੀ ਨਾਲ ਟੁੰਨ ਕਰ ਗਏ, ਐਂ ਤਾਂ ਇਹਨਾਂ ਨੇ ਭੱਜਣਾ ਨਾ, ਭੱਜ ਨਹੀਂ ਤਾਂ ਇਹਨੂੰ ਰਹਿਣ ਦੇ, ਇਹ ਤਾਂ ਛੋਟਾ ਹਜੇ, ਇਹਨੂੰ ਛੱਡੋ ਖੜਾ। ਰੱਤੇ ਦੇ ਰੰਗ ਦੇਖੋ ਕਿੰਨਾ ਗਾਡਰ ਲੱਗਦਾ, ਤੁਹਾਨੂੰ ਬਾਹਰ ਕੱਢ ਕੇ ਦਿਖਾਉਣਾ। ਆ ਯਾਰ ਰੱਤੇ ਬੇਟਾ, ਆ ਗਿਆ, ਆ ਗਿਆ ਰੱਤਾ। ਲਓ ਜੀ, ਆ ਗਿਆ, ਆ ਗਿਆ, ਦੇਖਿਆ ਇੰਨਾ ਪੱਕਾ ਛਤਰੀ ਦਾ। ਤੀਸਰਾ ਬੱਚਾ, ਤੀਸਰਾ ਬੱਚਾ, ਤੀਸਰਾ ਬੱਚਾ ਕਿੱਧਰ ਗਿਆ? ਆ ਦੇ ਆ ਗਿਆ। ਆ ਜਾ ਬੇਟਾ, ਆ ਜਾ, ਬਹੁਤ ਸਿਆਣਾ, ਬਹੁਤ ਸਿਆਣਾ। ਚੱਲ ਬਈ, ਓਏ ਓਏ ਓਏ, ਇਹਦਾ ਕੰਮ ਹੀ ਗਲਤ ਹੋ ਗਿਆ। ਚੱਲ ਬੇਟਾ, ਓ ਚੱਲ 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 ਚੱਲ, ਉੱਡ ਯਾਰ। ਲੈ ਬੇਇੱਜ਼ਤੀ ਕਰਾਈ ਜਾਂਦਾ ਯਾਰ ਵਲੌਗ 'ਚ, ਦੱਸ। ਉਹ ਬਾਈ ਮੈਂ ਇਹਨਾਂ ਨੂੰ ਦੱਸਿਆ ਹੋਇਆ ਵੀ ਤੁਸੀਂ ਛਤਰੀ ਦੇ ਪੂਰੇ ਪੱਕੇ ਆ। ਜਾ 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 ਜਾ, ਚੱਲ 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 ਚੱਲ। ਦੇਖ ਮਰਦਾ ਉਹ, ਇੰਨਾ ਸੋਹਣਾ ਰੰਗ ਲਾ ਕੇ ਲਿਆ ਪੁੱਤ, ਸਿਆਣੇ ਬਣੀਦਾ ਹੁੰਦਾ। ਓਏ ਓਏ ਓਏ, ਭੋਲੂ ਰਾਮ ਭੋਲੂ, ਇੱਦਾਂ ਨਾ ਡਿੱਗ ਪਈ ਭਰਾਵਾ, ਕਿੱਡਾ ਰਿਸਕ ਆ ਤੇਰਾ। ਚੀਂ ਚੀਂ ਕਰੀ ਜਾਂਦਾ, ਚੀਂ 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 ਚੀਂ। ਫੜ ਬੈਠ ਇੱਥੇ। ਹੁਣ ਕਿਵੇਂ ਜਾ ਵੜਿਆ ਬਈ? ਇਹਦੀਆਂ ਕਰਤੀਆਂ ਆਪਾਂ ਕਾਂਤਾਂ। ਦੇਖੋ ਫਿਰ ਤਿੰਨੇ ਚਾਰੇ ਬੈਠੇ ਨਾ। ਇਹ ਅੱਜ ਬਾਈ ਪਹਿਲੇ ਦਿਨ ਬਿਠਾਏ ਆਪਾਂ, ਪਹਿਲਾਂ ਐ ਬੰਨੇ ਬੰਨੇ ਤਾਂ ਇਹ ਜਮਾ ਹੀ ਨਹੀਂ ਮੈਂ ਦੋਨੇ ਜਣੇ। ਇੱਕ ਦੋ ਦਿਨ, ਇੱਕ ਇੱਕ ਦਿਨ ਮੈਂ ਬੰਨੇ ਹੋਣੇ ਮਸਾਂ ਮਸਾਂ, ਉਹ ਵੀ ਤਾਂ ਵੀ ਇਹਨਾਂ ਨੂੰ ਛੋਟੇ ਹੁੰਦਿਆਂ ਨੂੰ ਛਤਰੀ ਛਤਰੀ ਦਾ ਪਤਾ ਲੱਗ ਜੇ। ਬਾਕੀ ਰੱਤਾ ਤੇ ਆਹ ਇੱਧਰ ਬੈਠੇ ਆ ਦੋਨੇ ਤਿੰਨੇ, ਆਹ ਇੱਧਰ ਬੈਠੇ ਆ, ਤੇ ਮੁਰਗੀਆਂ ਆਹ ਫਿਰਦੀਆਂ ਗੇੜੇ ਦਿੰਦੀਆਂ ਹੋ ਰਹੀਆਂ। ਠੀਕ ਹੈ ਬਾਈ, ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ। ਤੇ ਬਾਈ ਕੱਲ ਨੂੰ ਹੈਗੀ ਆ ਬਾਜੀ, ਬਾਜੀ ਲਈ ਹੋ ਜੋ ਤਿਆਰ। ਬਾਜੀ ਹੈਗੀ ਆ ਪਿੰਡ ਝੰਡੇਆਣਾ, ਸ਼ਾਹਕੋਟ ਕੋਲੇ ਹੈ ਝੰਡੇਆਣਾ ਬੂਟੀਆਂ। ਠੀਕ ਹੈ ਜੀ, ਠੀਕ ਹੈ ਮਿੱਤਰੋ, ਮਿਲਦੇ ਆ। ਇਹਨਾਂ ਨੂੰ ਬੈਠੇ ਰਹਿਣਗੇ, ਸ਼ਾਮ ਦਾ ਟਾਈਮ ਹੋ ਗਿਆ ਹੁਣ ਠੰਡਾ ਆ, ਦੇਖ ਹਵਾ ਚੱਲੀ ਜਾਂਦੀ ਨਾ, ਬੈਠੇ ਰਹਿਣਗੇ ਵਧੀਆ, ਗੇੜੇ ਗੂੜੇ ਦਿੰਦੇ ਆ। ਰੱਤੇ ਦੇ ਤੁਹਾਨੂੰ ਗੇੜੇ ਪਵਾ ਕੇ ਦਿਖਾ ਦੇਣਾ। ਉਹ ਦੇਖੋ ਕਿਉਂ ਜਾਂਦਾ ਕੜਕੀਲੀਆਂ ਮਾਰਦਾ ਬਹਿਣੇ ਆਈ, ਨੀਵੇਂ ਨੀਵੇਂ ਫਿਰਦੇ ਰਹਿੰਦੇ ਨੇ। ਆਪਾਂ ਵੀ ਆਪੀ। ਰੱਤਾ ਦੇਖੋ ਇੱਧਰ ਕਿੰਨਾ ਗਾਡਰ ਲੱਗਦਾ। ਰੱਤੇ ਉੱਡ ਮਾੜਾ ਜਿਹਾ, ਓਏ ਉੱਡ ਮਾੜਾ ਜਿਹਾ। ਚਲੋ ਯਾਰ ਬਾਈ, ਕਾਹਨੂੰ ਤੰਗ ਕਰਨਾ, ਆਪੇ ਦਾ ਜੀ ਕਰਦਾ ਨਾ, ਕੱਲ ਵੀ ਗੇੜੇ ਦੇ ਆ, ਅੱਜ ਵੀ ਗੇੜੇ ਦੇ ਆਊਗਾ। ਠੀਕ ਆ ਬਾਈ।